ਅੱਜ ਦੀ ਪ੍ਰੈਸ ਕਾਨਫਰੰਸ ਪਹੁੰਚੇ ਪ੍ਰੈਸ ਵਾਲੇ ਸਾਥੀਓ, ਤੁਹਾਡਾ ਬਹੁਤ ਬਹੁਤ ਪਹਿਲੀ ਗੱਲ ਤਾਂ ਧੰਨਵਾਦ ਜੀ, ਸਮੇਂ ਸਿਰ ਆ ਕੇ ਪ੍ਰੈਸ ਕਾਨਫਰੰਸ ਵਿੱਚ ਦਰਸ਼ਨ ਦਿੱਤੇ। ਅਸੀਂ ਅੱਜ ਕਿਸਾਨੀ ਮੰਗਾਂ ਨੂੰ ਲੈ ਕੇ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ, ਜਿਹੜੇ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਖਾਤਰ ਅਸੀਂ ਮੰਗ ਪੱਤਰ ਤਿਆਰ ਕੀਤਾ, ਤੁਹਾਡੇ ਜਰੀਏ ਰਾਹੀਂ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਆਪ ਸਰਕਾਰ ਨੂੰ ਲਗਭਗ 2 ਸਾਲ ਹੋਣ ਵਾਲੇ ਆ, 2 ਸਾਲ ਦਾ ਅਰਸਾ ਹੋ ਗਿਆ ਉਹਨਾਂ ਨੂੰ। ਅਸੀਂ ਉਹਨਾਂ ਨੂੰ ਬੜੀਆਂ ਮੀਟਿੰਗਾਂ, 2-3 ਮੀਟਿੰਗਾਂ ਉਹਨਾਂ ਨਾਲ ਸਾਡੀਆਂ ਲੱਗ ਗਈਆਂ। ਸ਼ੁਰੂ ਸ਼ੁਰੂ ਸਾਨੂੰ ਲੱਗਦਾ ਸੀਗਾ ਵੀ ਆਪ ਸਰਕਾਰ ਦੂਜੀਆਂ ਸਰਕਾਰਾਂ ਨੂੰ ਕੁਝ ਵੱਖਰਾ ਜਿਹੜਾ ਕੁਝ ਦਿਖਾਊਗੀ ਲੋਕਾਂ ਨੂੰ, ਜਿਹੜੀ ਉਹਨਾਂ ਦੇ ਆਦਤਾਂ ਮੁਤਾਬਕ ਕੁਝ ਨਾ ਕੁਝ ਲੋਕਾਂ ਦੀ ਖਾਤਰ ਕਰੂਗੀ। ਅਤੇ ਅਸੀਂ ਇਹਦੇ 'ਤੇ ਸਮਾਂ ਵੀ ਦਿੱਤਾ ਉਹਨਾਂ ਨੂੰ ਬਹੁਤ ਵੀ ਚਲੋ ਅਜੇ ਹੋਰ ਦੇਖ ਲੈਣ ਦਿਓ, ਹੋਰ ਦੇਖ ਲਈਏ। ਪਰ ਅਸਲ 'ਚ ਗੱਲ ਉਹੀ ਨਿਕਲੀ ਜਿਹੜੀ ਪੰਜਾਬ ਸਰਕਾਰ ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, 2-3 ਮੀਟਿੰਗਾਂ ਇਹਨਾਂ ਨਾਲ ਲੱਗੀਆਂ ਨੇ, ਸਿਰਫ ਗੱਲਾਂ ਹੀ ਗੱਲਾਂ ਨੇ। ਜੋ ਗੱਲਾਂ ਕਰਦੇ ਨੇ ਜਵਾਬ ਕਿਸੇ ਗੱਲ ਦਾ ਨਹੀਂ, ਹਾਂ ਸਭ ਨੂੰ ਕਰ ਦਿੰਦੇ ਨੇ ਅਤੇ ਪੂਰੀ ਕੋਈ ਗੱਲ ਨਹੀਂ ਹੋ ਰਹੀ। ਇਹ ਸਰ ਇਹਦੇ ਤੋਂ ਕਾਫੀ ਨਿਰਾਸ਼ਾ ਹੇਠਲੇ ਹਿੱਸਿਆਂ 'ਚ ਕਿਸਾਨੀ ਮਸਲਿਆਂ 'ਚ, ਕਿਸਾਨਾਂ ਨੂੰ, ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ ਅਤੇ ਸਾਨੂੰ ਸਾਰਾ ਇਹ ਤੋਂ ਕਾਫੀ ਨਿਰਾਸ਼ਾ ਹੋਈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਅਸੀਂ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿ ਪ੍ਰੋਗਰਾਮ ਕਰਨ ਜਾ ਰਹੇ ਹਾਂ ਜਿਹੜਾ ਜਨਵਰੀ ਦੇ ਦੂਜੇ ਹਫ਼ਤੇ ਦੀ ਡੇਟ ਤੁਹਾਨੂੰ ਦੱਸਾਂਗੇ, ਅਸੀਂ ਉਹ ਮੰਗਾਂ ਲੈ ਕੇ ਆ ਰਹੇ ਹਾਂ ਜਿਹੜੀਆਂ ਪੰਜਾਬ ਸਰਕਾਰ ਨੇ ਸ਼ੁਰੂ 'ਚ ਸਾਡੇ ਨਾਲ ਕੀਤੀਆਂ ਆਪ। ਉਹ ਮੰਗਾਂ ਜਿਹੜੀਆਂ ਮਤਲਬ ਖੇਤੀ ਦੀਆਂ ਬੁਨਿਆਦੀ ਹੱਲ ਹੈ, ਜਿਹੜੇ ਖੇਤੀ ਘਾਟੇ ਵਾਲੀ ਕਿਉਂ ਹੈ, ਖੇਤੀ ਦਾ ਸੰਕਟ ਕੀ ਹੈ, ਉਹਦੀ ਬੁਨਿਆਦ ਨੂੰ ਛੂਹ ਰਹੇ ਹਾਂ ਅਸੀਂ। ਉਹ ਹੈਗੀ ਹੈ ਖੇਤੀ ਨੀਤੀ। ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ ਦੇ ਵਿੱਚ ਗੱਲ ਕੀਤੀ ਸੀ ਵੀ ਖੇਤੀ ਨੀਤੀ ਬਣੂ, ਜਿੰਨਾ ਚਿਰ ਨਹੀਂ ਬਣਦੀ ਓਨਾ ਚਿਰ ਖੇਤੀ ਮਸਲਿਆਂ ਦਾ ਹੱਲ ਨਹੀਂ ਹੁੰਦਾ। ਸਾਨੂੰ ਬੜੀ ਵਧੀਆ ਲੱਗੀ ਕਿ ਪਹਿਲੀ ਸਰਕਾਰ ਹੈ ਜਿਹਨੇ ਆਉਂਦੇ ਸਾਰ ਖੇਤੀ ਨੀਤੀ ਦੀ ਗੱਲ ਕੀਤੀ। ਉਹਦੇ 'ਚ ਪੰਜਾਬ ਸਰਕਾਰ ਦੇ ਵਾਅਦੇ ਮੁਤਾਬਕ ਅਸੀਂ ਪੰਜਾਬ ਸਰਕਾਰ ਨੂੰ ਕਿਸਾਨ ਪੱਖੀ ਖੇਤੀ ਨੀਤੀ ਬਣਾ ਕੇ ਪਹਿਲਾਂ ਦੇ ਆਏ। ਮਾਨ ਸਾਹਿਬ ਦੇ ਮੁੱਖ ਮੰਤਰੀ ਹੁੰਦੇ ਸੀ, ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ। ਅਸੀਂ ਮੇਰੇ ਖਿਆਲ 'ਚ ਮਾਰਚ 2022 ਦੇ ਵਿੱਚ ਅਸੀਂ ਉਹਨਾਂ ਨੂੰ ਖੇਤੀ ਨੀਤੀ ਬਣਾ ਕੇ ਸੌਂਪੀ ਸੀ। ਉਹਦੀ ਕਾਪੀ ਸਾਡੇ ਕੋਲ ਹੈ, ਬਾਅਦ 'ਚ ਜੇ ਕਿਸੇ ਨੇ ਦੇਖਣੀ ਹੋਵੇ ਤਾਂ ਦੇਖ ਸਕਦੇ। ਇਹ ਇਹਨਾਂ ਨੂੰ ਪਹੁੰਚਾ ਦਿੱਤੀ ਅਸੀਂ।
ਅਸੀਂ ਇਹ ਸਮਝਦੇ ਹਾਂ ਵੀ ਸੰਸਾਰ ਵਪਾਰਕ ਜਥੇਬੰਦੀ ਸੰਸਾਰ ਬੈਂਕ ਦੇ ਕਾਰਪੋਰੇਟ ਦੇ ਫੰਦੇ ਤੋਂ ਖੇਤੀ ਜਿੰਨਾ ਚਿਰ ਮੁਕਤ ਨਹੀਂ ਹੁੰਦੀ ਤਾਂ ਖੇਤੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਇਹ ਸਾਡੀ ਬੇਜ਼ਮੀਨੇ ਤੇ ਗਰੀਬ ਕਿਸਾਨ ਦੇ ਖੇਤ ਮਜ਼ਦੂਰਾਂ ਦੀ ਜ਼ਮੀਨ ਦੀ ਤੋੜ ਪੂਰੀ ਕੀਤੀ ਜਾਵੇ, ਸਾਡੀ ਪਹਿਲੀ ਮੰਗ ਹੈ, ਬੁਨਿਆਦੀ ਮੰਗ ਹੈ। ਤੀਜੀ ਮੰਗ ਹੈ ਸਾਡੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਲਈ ਸਸਤੇ ਸਰਕਾਰੀ ਕਰਜ਼ਿਆਂ ਦਾ ਪ੍ਰਬੰਧ ਕੀਤਾ ਜਾਵੇ, ਕਿਸਾਨ ਪੱਖੀ ਕਰਜ਼ਾ ਕਾਨੂੰਨ ਬਣਾਇਆ ਜਾਵੇ, ਸੂਦਖੋਰੀ ਦਾ ਖਾਤਮਾ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਨੂੰ ਰਾਈਟ ਆਫ ਕੀਤਾ ਜਾਵੇ, ਲਕੀਰ ਮਾਰੀ ਜਾਵੇ, ਉਹਨੂੰ ਖਤਮ ਕੀਤਾ ਜਾਵੇ। ਅਗਲੀ ਚੌਥੀ ਮੰਗ ਹੈ ਸਾਡੀ ਨਹਿਰੀ ਪਾਣੀ ਹਰ ਖੇਤਰ ਤੱਕ ਪਹੁੰਚਦਾ ਕੀਤਾ ਜਾਵੇ, ਪਾਣੀ ਨੂੰ ਪਲੀਤ ਤੇ ਸੰਸਾਰ ਬੈਂਕ ਨੂੰ ਸੌਂਪਣ ਦੀ ਨੀਤੀ ਦਾ ਖਾਤਮਾ ਕੀਤਾ ਤੇ ਧਰਤੀ ਹੇਠਲੇ ਪਾਣੀ ਦੀ ਮੁੜ ਭਰਾਈ ਦਾ ਵਿਗਿਆਨਕ ਢਾਂਚਾ ਉਸਾਰਿਆ ਜਾਵੇ। ਜਿਹੜਾ ਧਰਤੀ ਹੇਠਾਂ ਪਾਣੀ ਨੂੰ ਰੀਚਾਰਜ ਕਰਨਾ ਉਹ ਵਿਗਿਆਨਕ ਤਰੀਕੇ ਨਾਲ ਕੀਤਾ ਜਾਵੇ, ਪਲੀਤ ਪਾਣੀ ਹੈ ਜਿਹੜਾ ਉਹ ਧਰਤੀ 'ਤੇ ਨਾ ਜਾਵੇ, ਉਹਦੀ ਰੀਚਾਰਜ ਦਾ ਪ੍ਰਬੰਧ ਕੀਤਾ ਜਾਵੇ। ਪੰਜਵੀਂ, ਝੋਨੇ ਦੀ ਖੇਤੀ ਹੇਠੋਂ ਰਕਬਾ ਘਟਾਉਣ ਵਾਸਤੇ ਯਕੀਨੀ ਬਣਾਇਆ ਜਾਵੇ, ਜਿਸ ਦੀਆਂ ਬਦਲੀਆਂ ਫਸਲਾਂ ਦੀ ਪੈਦਾਵਾਰ ਅਤੇ ਖਰੀਦ ਨੂੰ ਯਕੀਨੀ ਕਰਨ ਲਈ ਢੁਕਵੀਂ ਬਜਟ ਰਾਸ਼ੀ ਜਟਾਈ ਜਾਵੇ। ਇਸ ਨੂੰ ਯਕੀਨੀ ਬਣਾਉਣ ਲਈ ਕਾਨੂੰਨੀ ਪੇਸ਼ਾਬੰਦੀ ਕੀਤੀ ਜਾਵੇ। ਜੇ ਝੋਨੇ ਦਾ ਰਕਬਾ ਘਟਾਉਣਾ, ਪਾਣੀ ਭਰਪਾਈ ਵਾਲਾ ਇੱਕ ਸੰਕਟ ਹੁੰਦਾ, ਪਰਾਲੀ ਵਾਲਾ ਸੰਕਟ ਵੀ ਹੱਲ ਹੁੰਦਾ। ਝੋਨੇ ਤੋਂ ਜਿੰਨੀ ਆਮਦਨ ਹੁੰਦੀ ਹੈ ਓਨੀ ਆਮਦਨ ਦੂਜੀਆਂ ਖੇਤਾਂ ਨੂੰ ਦੇਣ ਦੀ ਭਰਪਾਈ ਸਰਕਾਰ ਕਰਨ ਦਾ ਆਪਣਾ ਉਹ ਪੈਸੇ ਦਾ ਪ੍ਰਬੰਧ ਕਰੇ, ਯਾਨੀ ਇਹ ਸਾਡੀ ਉਹਨਾਂ ਤੋਂ ਮੰਗ। ਛੇਵੀਂ ਹੈ ਖੇਤੀ ਕਿੱਤੇ ਜੋ ਵਾਫਰ ਕਿਸਾਨ ਤੇ ਖੇਤ ਮਜ਼ਦੂਰ ਪਰਿਵਾਰਾਂ ਦੀ ਜੀਆਂ ਦੀਆਂ ਮਰਦਾਂ ਤੇ ਔਰਤਾਂ ਲਈ ਲਾਹੇਵੰਦ ਰੁਜ਼ਗਾਰ ਯਕੀਨੀ ਬਣਾਇਆ ਜਾਵੇ, ਬਾਕੀ ਬਚਦੇ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਜਾਵੇ। ਅਸੀਂ ਕਹਿੰਦੇ ਵੀ ਜਿਹੜੀ ਖੇਤ ਮਜ਼ਦੂਰ ਤੇ ਕਿਸਾਨ ਨੇ ਉਹਨਾਂ ਦੀ ਵੀ ਖੇਤੀ 'ਚ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਕੀਤੀ ਜਾਵੇ। ਜਿਹੜੇ ਬਾਕੀ ਬੇਰੁਜ਼ਗਾਰ ਨੇ, ਜਿਹੜੇ ਪੜ੍ਹੇ ਲਿਖੇ ਮੁੰਡੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਖੇਤਾਂ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਆ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਆਤਾ ਉਹਨਾਂ ਨੂੰ ਜਿੰਨਾ ਚਿਰ ਜਾਂ ਸਰਕਾਰ ਰੁਜ਼ਗਾਰ ਦੇਵੇ, ਜੇ ਸਰਕਾਰ ਰੁਜ਼ਗਾਰ ਨਹੀਂ ਦਿੰਦੀ ਤਾਂ ਉਹਨਾਂ ਦੇ ਰੁਜ਼ਗਾਰ ਦਾ ਉਹਨਾਂ ਨੂੰ ਉਹਨਾਂ ਦੇ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਸੱਤਵੀਂ ਹੈ ਜਿਹੜੀ ਕੁਦਰਤੀ ਆਫਤਾਂ ਤੇ ਕੀਟਨਾਸ਼ਕ ਮਿਲਾਵਟੀ ਵਸਤਾਂ ਤੇ ਖੇਤੀ ਹਾਦਸਿਆਂ ਦੇ ਮਾਰ ਹੇਠ ਅਤੇ ਆਈ ਕਿਸਾਨੀ ਨੂੰ ਬਚਾਉਣ ਲਈ ਸਰਕਾਰੀ ਖਜ਼ਾਨੇ ਦੀ ਰਾਖਵੀਂ ਪੂੰਜੀ ਦੀ ਖੁੱਲ੍ਹੀ ਵਰਤੋਂ ਕੀਤੀ ਜਾਵੇ। ਹੁਣ ਦੇਖੋ ਤੁਸੀਂ ਭਗਵੰਤ ਮਾਨ ਸਾਹਿਬ ਦਾ ਸਟੇਟਮੈਂਟ ਪੜ੍ਹੀ ਹੋਣੀ ਹੈ ਕਿ ਮੈਂ ਮੁਰਗੀ ਦੇ ਪੈਸੇ ਨਹੀਂ ਦੇਣੇ, ਬੱਕਰੀ ਦੇ ਪੈਸੇ ਨਹੀਂ ਦੇਣੇ, ਜਿਹੜੀ ਤੁਸੀਂ ਦੂਸਰੀ ਵਾਰੀ ਕੱਦੂ ਕੱਦੂ ਕੀਤਾ ਉਹਦੇ ਸਾਰੇ ਪੈਸੇ ਨਹੀਂ ਮਿਲੇ, ਯਾਨੀ ਇੱਕ ਵੀ ਧੇਲਾ ਅਜੇ ਤੱਕ ਨਹੀਂ ਮਿਲਿਆ। ਬਹੁਤ ਥੋੜ੍ਹੇ ਕਿਤੇ ਹੋ ਸਕਦਾ ਸਾਡੇ ਧਿਆਨ 'ਚ ਨਾ ਹੋਵੇ, ਕਿਤੇ ਮੁਆਵਜ਼ਾ ਮਿਲਿਆ। ਅਸੀਂ ਕਹਿੰਦੇ ਵੀ ਉਹਨਾਂ ਦੀ ਖਾਤਰ ਖੁੱਲ੍ਹੀ ਪੂੰਜੀ ਰੱਖ, ਖੁੱਲ੍ਹੇ ਮਨ ਨਾਲ 100% ਮੁਆਵਜ਼ਾ ਦਿੱਤਾ ਜਾਵੇ। ਤੁਹਾਡੇ ਧਿਆਨ 'ਚ ਨਹੀਂ ਹੋਣਾ, ਕੇਂਦਰ ਸਰਕਾਰ ਨੇ ਇਹਨਾਂ ਨੂੰ ਕੋਈ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਕੁਦਰਤੀ ਆਫਤਾਂ ਕਰਕੇ ਜੇ 5 ਏਕੜ ਤੱਕ ਜੇ ਮੁਆਵਜ਼ਾ 5 ਏਕੜ ਤੱਕ ਹੀ ਮਿਲੂਗਾ, ਨੁਕਸਾਨ ਭਾਵੇਂ 15 ਏਕੜ ਦਾ ਹੋਊਗਾ, 20 ਏਕੜ ਦਾ ਹੋਊਗਾ। ਇਹ ਨੀਤੀ ਰੱਦ ਕੀਤੀ ਜਾਵੇ। ਸਾਰੀ ਫਸਲ ਦਾ ਜੋ ਨੁਕਸਾਨ ਹੁੰਦਾ ਕੁਦਰਤੀ ਆਫਤਾਂ ਦਾ, ਇੱਕ ਤਾਂ ਜਿਹੜਾ ਨੁਕਸਾਨ ਹੁੰਦਾ ਬਹੁਤ ਮਿਨੀਮਮ ਦਿੰਦੇ ਹੋ ਤੁਸੀਂ, ਘੱਟ ਤੋਂ ਘੱਟ ਮੁਆਵਜ਼ਾ ਦਿੰਦੇ ਹੋ, ਫਿਰ ਤੁਸੀਂ ਜਦੋਂ 20 ਕਿੱਲੇ ਮਰਦੇ ਨੇ ਫਿਰ 5 ਕਿੱਲਿਆਂ ਦੇ ਕਿਉਂ ਦਿੰਦੇ ਹੋ, ਸਾਰੀ ਰਕਮ ਨਹੀਂ ਦਿੰਦੇ। ਇਹ ਨੀਤੀ ਰੱਦ।
ਅੱਠਵਾਂ, ਕਿਸਾਨ ਪੱਖੀ ਖੇਤੀ ਨੀਤੀਆਂ ਲਾਗੂ ਕਰਨ ਲਈ ਮੋਟੀ ਬਚਤ ਪੂੰਜੀ ਇਕੱਤਰ ਕੀਤੀ ਜਾਵੇਗੀ। ਇਸ ਮਕਸਦ ਲਈ ਜਗੀਰਦਾਰੀ, ਸੂਦਖੋਰ ਅਤੇ ਕਾਰਪੋਰੇਟ ਉੱਪਰ ਸਿੱਧੇ ਤੇ ਮੋਟੇ ਟੈਕਸ ਲਾਉਣ ਦਾ ਢੰਗ ਅਖਤਿਆਰ ਕੀਤਾ। ਅਸੀਂ ਕਹਿੰਦੇ ਵੀ ਖੇਤੀ ਨੀਤੀ ਨੂੰ ਬਣਾਉਣ ਦੀ ਖਾਤਰ ਜੇ ਨਵੀਂ ਖੇਤੀ ਨੀਤੀ ਬਣਾਉਣੀ, ਪੈਸੇ ਦਾ ਪ੍ਰਬੰਧ ਤਾਂ ਹੋਵੇ। ਹੁਣ ਇਹ ਕਹਿਣ ਕਿ ਸਾਡੇ ਕੋਲ ਪੈਸੇ ਦਾ ਪ੍ਰਬੰਧ ਕਿੱਥੋਂ ਆਊ? ਪੈਸੇ ਦਾ ਪ੍ਰਬੰਧ ਤਾਂ ਜਿਹੜੇ ਹੁਣ ਮੋਟੇ ਸ਼ਾਹੂਕਾਰ ਨੇ, ਵੱਡੇ ਘਰਾਣੇ ਨੇ, ਜਿਨ੍ਹਾਂ ਦੇ ਪੂੰਜੀਆਂ ਬਹੁਤ ਨੇ, ਉਹਨਾਂ ਦੀਆਂ ਜ਼ਮੀਨਾਂ ਰੋਜ਼ ਵਧੀ ਜਾਂਦੀਆਂ ਨੇ। ਆਹ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਕਰੋਨਾ ਕਾਲ ਨਿਕਲਿਆ, ਸਾਰੇ ਦੇਸ਼ ਵਿੱਚ ਮੀਡੀਅਮ ਨਾਲ ਜੁੜੇ ਹੋਏ ਨੇ, ਸਾਰੇ ਲੋਕ ਘਾਟੇ 'ਚ ਗਏ ਨੇ, ਸਾਰੇ ਅਦਾਰੇ ਘਾਟੇ 'ਚ ਗਏ ਨੇ, ਪਰ ਕਾਰਪੋਰੇਟਾਂ ਦੇ ਮੁਨਾਫੇ ਵਧੇ, ਉਹਨਾਂ ਦੇ ਮੁਨਾਫੇ ਦੁੱਗਣੇ ਚੌਗੁਣੇ ਹੋ ਗਏ। ਉਹਨਾਂ ਵਾਸਤੇ, ਆਪਣੇ ਵਾਸਤੇ ਉਹ ਆਪ ਸੀ, ਆਪਾਂ ਘਰਾਂ 'ਚ ਬੰਦ ਸੀ, ਉਹਨਾਂ ਦੇ ਮੁਨਾਫੇ ਵਧ ਰਹੇ ਸੀ। ਉਹਨਾਂ ਦੀਆਂ ਪੂੰਜੀਆਂ ਤੇ ਕੱਟ ਲਾ ਕੇ ਉਹਨਾਂ ਤੋਂ ਪੈਸਾ ਇਕੱਠਾ ਕਰਕੇ ਇਹ ਪੂੰਜੀ ਇਹਨਾਂ ਦੀ ਵਾਪਸ ਕੀਤੀ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਪੂੰਜੀ ਜਿਹੜੇ ਮੁਆਵਜ਼ੇ ਨੇ ਉਹਨਾਂ ਨੂੰ 100% ਨਾਲ ਪੂਰੀ ਕੀਤੀ ਜਾਵੇ। ਇਹ ਖੇਤੀ ਨੀਤੀ ਨਾਲ ਜੁੜੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ, ਅਸੀਂ ਪੰਜਾਬ ਸਰਕਾਰ ਨੂੰ ਇਹ 21 2024 ਤੱਕ ਕਹਿੰਦੇ ਵੀ ਸਰਕਾਰ ਨੀਤੀ ਬਣਾ, ਨਹੀਂ ਬਣਾਉਂਦੀ ਸਰਕਾਰ ਤਾਂ ਅਸੀਂ 22 ਤਰੀਕ ਤੋਂ ਲੈ ਕੇ 26 ਤਰੀਕ ਤੱਕ, 26 ਜਨਵਰੀ ਤੱਕ, 22 ਜਨਵਰੀ ਤੋਂ 26 ਜਨਵਰੀ ਤੱਕ ਜ਼ਿਲ੍ਹਾ ਹੈੱਡਕੁਆਟਰਾਂ ਦੇ ਪੱਕੇ ਮੋਰਚੇ ਲਾਵਾਂਗੇ। ਇਹ ਸਾਡੇ ਸਾਰੇ ਪੰਜਾਬ ਦੇ ਵਿੱਚ ਸਾਡੀ ਸੂਬਾ ਕਮੇਟੀ ਦੀ ਕੱਲ੍ਹ ਮੀਟਿੰਗ ਹੋਈ ਹੈ, ਉਹਦੇ ਵਿੱਚ ਤੈਅ ਹੋਇਆ ਹੈ ਵੀ ਅਸੀਂ 5 ਦਿਨ ਦੇ ਮੋਰਚੇ ਸਾਰੇ ਪੰਜਾਬ 'ਚ ਇਹ ਪੰਜਾਬ ਵਾਲੀਆਂ ਮੰਗਾਂ ਦੇ ਆਧਾਰ 'ਤੇ ਅਸੀਂ ਲਾਵਾਂਗੇ। ਉਸ ਤੋਂ ਬਾਅਦ ਜੇਕਰ ਫਿਰ ਵੀ ਕੁਛ ਨਹੀਂ ਹੁੰਦਾ, ਉਸ ਤੋਂ ਬਾਅਦ ਫਿਰ ਆਪਾਂ ਮੀਟਿੰਗ ਕਰਕੇ ਅਗਲਾ
ਨਾਲ ਗੱਲ ਕਰੀਏ ਕਿ ਖੇਤੀ ਦੀ ਗੱਲ ਕੀਤੀ ਹੈ, ਪਿਛਲੇ ਦਿਨ ਮਸਲਾ ਬੜਾ ਪ੍ਰਚਲਿਤ ਬਣ ਗਿਆ ਉਹਨਾਂ ਕਿਸਾਨਾਂ ਨੂੰ ਲਾਗੂ ਮੰਗ ਦੇ ਪੰਜਾਬ ਦੇ ਜਿਹੜੇ ਨੇ, ਇੱਕ ਪਾਸੇ ਸਰਕਾਰ ਇਹ ਕਹੀ ਕਿ ਸਰਕਾਰ ਨੇ ਮੁਆਵਜ਼ਾ ਜਿਹੜਾ 5 ਏਕੜ ਤੱਕ ਹੀ ਹੋਈ, ਦੂਜੇ ਪਾਸੇ ਜਿਹੜੇ ਕਿਸਾਨਾਂ ਨੇ 5 ਏਕੜ ਤੋਂ ਵੱਧ ਪਰਾਲੀ ਦਿੱਤੀ ਆ, ਉਹਨਾਂ ਨੂੰ ਜੁਰਮਾਨੇ ਵੱਧ ਕੇ ਆਏ। 2 ਏਕੜ ਤੱਕ 2500, 5 ਏਕੜ ਤੱਕ 5000 ਤੇ ਉਸ ਤੋਂ ਉੱਤੇ ਆ 15। ਇਸ ਤਰ੍ਹਾਂ ਦੇ ਜਿਹੜੀਆਂ ਨੀਤੀਆਂ ਬਣੀਆਂ।
ਦੇਖੋ, ਆਟੋਮੈਟਿਕ ਹੀ ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਪਿਆ। ਅਸੀਂ ਵੀ ਇਹ ਗੱਲ ਕਹਿ ਰਹੇ ਹਾਂ ਵੀ ਜਦੋਂ ਤੁਸੀਂ ਕਿਸਾਨਾਂ ਦੀ ਖਾਤਰ ਕੋਈ ਨੀਤੀ ਦੀ ਗੱਲ ਕਰਦੇ ਹੋ, ਉਸ ਨਾਲ ਤੁਹਾਡੀ ਆਪਣੀ ਨੀਤੀ ਚੱਲਦੀ ਹੈ ਵੀ 5 ਏਕੜ 'ਚ ਫੂਕੀਏ ਤਾਂ ਵੀ ਜੁਰਮਾਨਾ, 10 ਦਾ 10 ਦਾ ਵੀ ਜੁਰਮਾਨਾ ਤੇ 20 ਦਾ ਜੁਰਮਾਨਾ। ਜਦੋਂ ਸਾਡੀ ਮਾਰ ਦੀ ਗੱਲ ਹੁੰਦੀ ਹੈ, ਉਦੋਂ 5 ਏਕੜ ਤੋਂ ਵੱਧ ਮਿਲ ਨਹੀਂ ਸਕਦੀ ਜੀ। ਉਹ ਕੌਣ ਦੇਊਗਾ? ਜੇ ਤੁਸੀਂ ਜੁਰਮਾਨਾ ਲੈਣ ਦੇ ਹੱਕਦਾਰ ਹੋ ਤਾਂ ਇੱਕ ਪਹਿਲੀ ਗੱਲ ਤਾਂ ਇਹ ਵੀ ਤੁਹਾਨੂੰ ਪਰਾਲੀ ਤੇ ਜੁਰਮਾਨਾ ਕਰਨਾ ਨਹੀਂ ਚਾਹੀਦਾ, ਕਿਉਂਕਿ ਪਰਾਲੀ ਦੇ ਪ੍ਰਦੂਸ਼ਣ ਦਾ ਹੱਲ ਤੁਹਾਡੇ ਕੋਲੋਂ ਨਿਕਲਿਆ ਨਹੀਂ। ਜਿਹੜਾ ਤੁਸੀਂ ਨੇ ਕਿਹਾ ਵੀ ਤੁਸੀਂ ਪਰਾਲੀ ਨੂੰ ਖੇਤਾਂ ਦੇ ਵਿੱਚ ਖਪਾਓ ਤੇ ਅਸੀਂ ਹੈਪੀ ਸੀਡਰ ਦਿੰਦੇ ਹਾਂ, ਅਸੀਂ ਆਹ ਮਸ਼ੀਨਾਂ ਦੇਤੀਆਂ, ਅਸੀਂ ਬਾਈਂਡਿੰਗ ਵਾਸਤੇ ਉਹ ਮਸ਼ੀਨਾਂ ਲਿਆਂਦੀਆਂ, ਉਹ ਸਾਰਾ ਕੁਛ ਤੁਹਾਡਾ ਬਣਾ ਕੇ ਜਿਨ੍ਹਾਂ ਨੇ ਦੇਖਿਆ ਉਹਨਾਂ ਸਾਰਿਆਂ ਦੇ ਉਹ ਸੁੰਡੀ ਪੈਦਾ ਹੋਈ ਖੇਤਾਂ 'ਚ। ਕਿੰਨੇ ਮੇਰੇ ਖਿਆਲ ਹਜ਼ਾਰਾਂ ਏਕੜ ਕਣਕ ਦੇ ਵਿੱਚ ਸੁੰਡੀ ਪੈਦਾ ਹੋ ਗਈ, ਜਿਹੜੀ ਜਦੋਂ ਮਾਹਰਾਂ ਨੂੰ ਦਿਖਾਇਆ ਉਹ ਤਾਂ ਮਾਹਰਾਂ ਨੇ ਕਿਹਾ ਵੀ ਜੇ ਦੁਬਾਰੇ ਕਣਕ ਬੀਜੋਗੇ, ਦੁਬਾਰੇ ਕਣਕ ਨਹੀਂ ਇਹ ਸੁੰਡੀ ਹੋਣ ਦੇਣੀ। ਸਾਡੇ ਕੋਲ ਇਹਨੂੰ ਮਾਰਨ ਵਾਸਤੇ ਸਪਰੇਅ ਵੀ ਹੈ ਨਹੀਂ, ਇਹ ਤੁਹਾਨੂੰ 6 ਮਹੀਨੇ ਵਿਹਲੀ ਰੱਖਣੀ ਪੈਣੀ ਹੈ, ਨਹੀਂ ਜਿਹੜੀ ਅਗਲੀ ਫਸਲ ਬੀਜੋਗੇ ਉਹਦੇ 'ਚ ਵੀ ਸੁੰਡੀ ਹੋਊਗੀ। ਪਤਾ ਨਹੀਂ ਇਹਦਾ ਕੀ ਹੱਲ ਹੈ, ਸਰਕਾਰ ਕੋਲ ਕੋਈ ਜਵਾਬ ਹੈ ਇਸ ਗੱਲ ਦਾ? ਜਿਹੜੀ ਕੋਈ ਖੇਤੀ ਵਿਗਿਆਨੀ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ। ਐਂ ਕਹਿ ਸਕਦੇ ਹਾਂ ਆਪਾਂ ਵੀ ਪਰਾਲੀ ਜਿਹੜੀ ਮਤਲਬ ਪੰਜਾਬ ਦੇ ਵਿੱਚ ਲਗਭਗ 200 ਲੱਖ ਟਨ ਹੁੰਦੀ ਆ, 20 ਮਿਲੀਅਨ ਟਨ। ਉਨੀ ਪਰਾਲੀ ਦਾ ਹੱਲ ਇਹਨਾਂ ਕੋਲੋਂ ਨਿਕਲ ਰਿਹਾ ਜਿੰਨਾ ਕਿ ਇਹਨਾਂ ਨੇ ਕੱਢਿਆ ਬਾਈਂਡਿੰਗ ਵਾਲਾ, ਬਾਈਂਡਿੰਗ ਵਾਲੇ ਦੀ ਵੀ ਸ਼ਿਕਾਇਤ ਆ ਰਹੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਤੁਸੀਂ ਜਿਹੜੀ ਬਾਇਓਗੈਸ ਵਾਲੀ ਸਮੱਸਿਆ ਬਣੀ ਹੋਈ ਹੈ, ਉਹ ਬਾਇਓਗੈਸ ਬਣਾ ਕੇ ਵੀ ਇਹਦਾ ਪਰਾਲੀ ਦੇ ਮਸਲੇ ਦਾ ਕੋਈ ਠੋਸ ਹੱਲ ਤੁਹਾਡੇ ਕੋਲ ਨਹੀਂ ਨਿਕਲ ਰਿਹਾ। ਤੁਸੀਂ ਕਸੂਰਵਾਰ ਸਾਨੂੰ ਕਿਸਾਨਾਂ ਨੂੰ ਠਹਿਰਾ ਰਹੇ ਹੋ। ਤੁਹਾਡੇ ਕੋਲੋਂ ਕੋਈ ਪੋਜ਼ੀਟਿਵ ਹੱਲ ਇਹਦਾ ਹੁਣ ਤੱਕ ਜਿਹੜਾ ਕਾਰਗਰ ਹੱਲ ਹੋਵੇ, ਜਿਹਨੂੰ ਐਂ ਕਹਿ ਦਈਏ ਵੀ ਕਾਮਯਾਬ ਨਹੀਂ ਇਹ ਪਰਾਲੀ ਵਾਲੇ ਮਸਲੇ ਤੇ, ਉਹ ਉਹਨਾਂ ਤੋਂ ਹੱਲ ਨਿਕਲਿਆ ਨਹੀਂ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹਨੂੰ ਪਾਏਦਾਰ ਹੱਲ ਕੱਢੋ ਕੋਈ। ਜੇ ਜਾਂ ਤੁਸੀਂ ਬਾਸਮਤੀ ਇਹਦੇ ਖਹਿੜਾ ਛਡਾਉਣਾ ਚਾਹੁੰਦੇ ਹੋ, ਉਹ ਕਿਸਮਾਂ ਜਿਹੜੀਆਂ ਕਿਸਮਾਂ ਦੀ ਘੱਟ ਪਰਾਲੀ ਹੁੰਦੀ ਹੈ ਪਰ ਉਹਨਾਂ ਦੀ ਪ੍ਰੋਡਕਸ਼ਨ ਪੈਦਾਵਾਰ ਝਾੜ ਘੱਟ ਹੈ, ਉਹ ਝਾੜ ਘੱਟ ਵਾਲੀਆਂ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਕਿਸਮਾਂ ਨੇ ਉਹਨਾਂ ਦਾ MSP ਦੇਵੇ। ਬਾਸਮਤੀ ਦੀ ਪਰਾਲੀ ਹੈ, ਉਹ ਚਾਰੇ ਦੇ ਕੰਮ ਆ ਜਾਂਦੀ ਹੈ, ਪਸ਼ੂਆਂ ਦੇ ਚਾਰਾ ਦੇ ਕੰਮ ਆ ਜਾਂਦੀ ਹੈ, ਉਹਦੀ ਪਰਾਲੀ ਵੀ ਘੱਟ ਹੁੰਦੀ ਹੈ। ਤੁਸੀਂ ਉਹਦੇ ਉਦੋਂ ਜੇ ਤੁਸੀਂ ਉਹਦੀ MSP ਦੇ ਦੋ ਤਾਂ ਉਹ ਝੋਨੇ ਦੇ ਬਰਾਬਰ ਉਹਦੀ ਕੀਮਤ ਜਾ ਵੜਦੀ ਹੈ, ਜੇ 5-6 ਹਜ਼ਾਰ ਰੁਪਇਆ ਕੁਇੰਟਲ ਦਾ, ਕਿਉਂਕਿ ਝੋਨੇ ਦੀ ਡਬਲ ਦੀ ਬਾਸਮਤੀ ਦੀ ਡਿਮਾਂਡ ਵੀ ਬਾਹਰ ਬਹੁਤ ਹੈ, ਉਹਦਾ ਹੱਲ ਕੱਢਿਆ ਜਾ ਸਕਦਾ, ਉਸ ਰਾਹ ਸਰਕਾਰ ਪੈ ਗਈ।
ਇਹ ਸਰਕਾਰ ਦੀ ਗੱਲ ਕੀਤੀ, ਇਸ ਪਾਸੇ ਪੰਜਾਬ ਨੂੰ ਰਕਬਾ ਫਾਇਦਾ ਲੱਗਾ, ਦੂਜੇ ਪਾਸੇ ਜਿਹੜੀ ਕਾਟਨ ਇੰਡਸਟਰੀ ਹੈ ਉਹ ਬਿਲਕੁਲ ਖਤਮ ਹੋ ਗਈ। ਮਤਲਬ 50 ਜੂਨ ਦਾ ਇਸ ਟਾਈਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਚੱਲ ਰਿਹਾ 440। ਇਹਦੇ ਵਿੱਚ ਕਾਰਨ ਕੀ ਬਣਦੇ? ਸਾਰੇ ਸਰਕਾਰ ਪੈਦਾਵਾਰ ਦਾ ਬੜਾਵਾ ਦੇ ਰਹੀ ਹੈ, ਦੂਜੇ ਪਾਸੇ ਰਕਬਾ ਵੀ ਵੱਧਦਾ ਜਾ ਰਿਹਾ ਔਰ ਝੋਨੇ ਹੇਠ ਨਰਮੇ ਹੇਠ ਘਟਦਾ ਜਾ ਰਿਹਾ। ਕਾਰਨ ਕੀ ਲੱਗਦਾ ਤੁਹਾਨੂੰ?
ਇਹ ਤਾਂ ਸੱਚ ਝੰਡਾ ਸਿੰਘ ਗੱਲ।
ਦੇਖੋ, ਜਿਹੜੀ ਨਰਮੇ ਦੀ ਖੇਤੀ ਹੈ, ਇਹਨਾਂ ਨੇ ਬਦਲਾਵਾਂ ਬੀਜ ਲਿਆਂਦਾ ਜੀ, ਕਹਿੰਦੇ ਜਿਹਨੂੰ ਕੋਈ ਬਿਮਾਰੀ ਨਹੀਂ ਲੱਗਣੀ, ਉਹ ਨਰਮਾ ਬਰਬਾਦ ਹੋ। ਜੇ ਨਰਮੇ ਨੂੰ ਲਗਾਤਾਰ ਬਿਮਾਰੀ ਨਾਲ ਖਤਮ ਹੋਣੀ ਹੈ, ਮਾੜੀਆਂ ਦਵਾਈਆਂ ਨਾਲ ਖਤਮ ਹੋਣਾ, ਉਹਦਾ ਜੇ ਕਿਸਾਨ ਰੌਲਾ ਪਾਉਂਦੇ ਆ ਜਾਂ ਮੁਆਵਜ਼ਾ ਮੰਗਦੇ ਆ, ਉਹਦਾ ਸਾਡੇ ਤੇ ਲਾਠੀ ਚਾਰਜ ਹੁੰਦਾ, ਸਾਡੇ ਤੇ ਪਰਚੇ ਜਾਂਦੇ। ਇੱਥੇ ਅਸੀਂ Bathinda ਏ ਦੇ ਵਿੱਚ ਮਤਲਬ ਮਾੜੀਆਂ ਦਵਾਈਆਂ ਫੜਾਈਆਂ, ਸਾਡੇ ਨਾਲੋਂ ਉਹ ਭਜਾ ਦਿੰਦਾ। ਜੇ ਐ ਨੰਗੀ ਚਿੱਟੀ ਸਰਕਾਰ ਡੀਲਰਾਂ ਨਾਲ ਰਲ ਕੇ, ਕੰਪਨੀਆਂ ਨਾਲ ਰਲ ਕੇ ਮਾੜੀਆਂ ਦਵਾਈਆਂ ਨੰਗੇ ਚਿੱਟੇ ਰੂਪ ਚ ਆਉਣਗੀਆਂ, ਫਿਰ ਨਰਮਾ ਪੱਟੀ ਜਾਊਗੀ। ਜੇ ਦਵਾਈਆਂ ਕੰਟਰੋਲ ਹੋ ਜਾਣ, ਜਲਦੀ ਇਹਦਾ ਬਦਲ ਬਣਦਾ ਜੇ ਕਹਿਣਾ ਹੋਵੇ ਝੋਨੇ ਦਾ, ਨਰਮਾ ਪੱਟੀ ਸਾਰੇ ਸਾਰੇ ਏਰੀਏ 'ਚ ਹੋ ਸਕਦਾ ਪੰਜਾਬ 'ਚ। ਜਿਹੜੀ ਮੇਨਲੀ ਹੈਗਾ ਵੀ ਜਿਹੜੀਆਂ ਦਵਾਈਆਂ ਬਣਾ ਰਹੇ ਆ ਕੰਪਨੀਆਂ, ਉਹ ਮਾੜੀਆਂ ਦਵਾਈਆਂ ਆਉਂਦੀਆਂ, ਮਾੜੀਆਂ ਦਵਾਈਆਂ ਨੂੰ ਅਗਾਂਹ ਬਚਾਉਣ ਦੀ ਖਾਤਰ ਹੋਰ ਸਪਰੇਆਂ ਕਰਨੀਆਂ ਪੈਂਦੀਆਂ। ਜਦੋਂ ਸਾਰੇ ਇੰਨੇ ਮੁਨਾਫੇ ਉਹਨਾਂ ਨੂੰ ਦਵਾਈ ਜਾ ਰਹੀ। ਜਦੋਂ ਚਿੱਟੀ ਸੁੰਡੀ ਨੇ ਨਰਮਾ ਮਾਰਿਆ, ਉਦੋਂ ਅਕਾਲੀਆਂ ਦਾ ਸੀਗਾ ਰਾਜ। ਜਦ ਨਰਮਾ ਬੀਜਣ ਤੋਂ ਵੇਲੇ ਹੀ ਉਹਦੇ ਕੋਲੇ ਸ਼ਾਇਦ 30 ਲੱਖ ਰੁਪਈਆ ਉਹਨੂੰ ਜਾਂਦਾ ਫੜਿਆ ਗਿਆ, ਉਹ 60 ਲੱਖ ਰੁਪਈਆ ਜਾਂਦਾ ਫੜਿਆ ਗਿਆ, ਦਾਖਲ ਹੋਇਆ। ਅਸੀਂ ਇੱਥੇ ਇਕੱਠ ਕਰਕੇ ਪੱਤਰਕਾਰ ਕਾਨਫਰੰਸ ਵੀ ਕੀਤੀ, ਧਰਨਾ ਵੀ ਦਿੱਤਾ ਵੀ ਭਾਈ ਕਿਸਾਨੋਂ ਬਚੋ, ਇੱਥੇ ਨਰਮਾ ਨਹੀਂ ਛੱਡਦਾ ਤੇ ਨਰਮਾ ਚਿੱਟੀ ਸੁੰਡੀ ਨੇ।
ਯਾਨੀ ਚੀਫ ਨੇ ਆਪਣੀ ਗੱਡੀ ਤੋਂ ਭਜਾਇਆ ਰਾਹੁਲ ਭਾਨ ਕੇ ਸੀਗੇ ਇੱਥੇ ਦੇ ਪੱਕੀ ਸਾਡੇ ਕੋਲ ਜਾਣਕਾਰੀ ਸੀ। ਉਹਨੂੰ ਫੜਾਉਣ ਖਾਤਰ ਚੀਫ ਆਪਣੀ ਗੱਡੀ ਤੋਂ ਬਹਾ ਕੇ ਇੱਕ ਸਟੋਰ ਖਾਲੀ ਹੋ ਗਿਆ ਪਹਿਲਾਂ ਪਾਪਾ ਨੂੰ, ਦੂਜਾ ਸਟੋਰ ਖਾਲੀ ਹੋ ਗਿਆ, ਤੀਜੇ ਸਟੋਰ ਤੇ ਘਰ ਦੇ ਵਿੱਚ ਸਟੋਰ ਬਣਾਇਆ ਗਿਆ। ਜਦੋਂ ਘਰ ਦੇ ਵਿੱਚ ਜਾ ਰਹੇ ਆ ਚੀਫ ਦੀ ਗੱਡੀ ਤੋਂ, ਚੀਫ ਨੇ ਪਤਾ ਲੱਗ ਗਿਆ ਵੀ ਹੁਣ ਬੰਦੂਕ।
ਚੀਫ ਨੇ ਖੁਦ ਗੱਡੀ ਨੂੰ ਦੱਸਤਾ ਜੀ ਤੁਸੀਂ ਜ਼ਮੀਨ ਆਪਣੇ ਵਿਭਾਗ ਕੱਢ ਕੇ ਖੇਤ ਨੂੰ ਵਾੜ ਖਾਣ ਲੱਗੇ। ਜਿਹੜਾ ਖੇਤੀਬਾੜੀ ਵਿਭਾਗ ਬਣਾਇਆ ਹੈ, ਜੇ ਉਹੀ ਨਹੀਂ ਖੇਤੀ ਦੀ ਰਾਖੀ ਕਰਦਾ ਫਿਰ ਆਸ ਕਿੱਥੇ ਕਰਾਂਗੇ? ਅਸਲ ਇਹਦੇ ਪਿੱਛੇ ਕਾਰਨ ਕੀ ਹੈ ਵੀ ਲੋਕ ਚਾਹੁੰਦੇ ਕਿ ਖੇਤੀ ਨੂੰ ਫੇਲ ਕਰਨਾ ਹੈ, ਕਾਰਪੋਰੇਟ ਘਰਾਣਿਆਂ ਦਾ ਮੁਨਾਫਾ ਵਧਾਉਣਾ ਹੈ, ਜ਼ਮੀਨਾਂ ਖੋਹ ਕੇ ਵੀ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦਾ ਜਿਹੜਾ ਫੈਸਲਾ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ, ਜਿਹੜੇ ਕਰਕੇ ਨਿਕਲਣ ਦੀ ਸਾਈਕਲ ਵੱਧ ਲਗਾਓ, ਝੋਨੇ ਦੀ ਖੇਤੀ ਤੋਂ ਬੰਦ ਕਰੋ, ਨਰਮੇ ਦੀ ਖੇਤੀ ਜਾਂ ਹੋਰ ਫਸਲਾਂ ਦੀ ਖੇਤੀ ਉਹਨਾਂ ਨੂੰ ਉਜਾੜ ਦਿਓ।
ਜਾਂ ਤਾਂ 5 ਲੱਖ ਦੀ ਘਰ ਦੀ ਗੱਲ ਕੀਤੀ ਹੈ, ਤਾਂ ਹੁਣ ਕੀ ਕਰੀਏ ਉਸ ਤਰ੍ਹਾਂ ਮੇਰਾ।
ਸੰਦੇਸ਼।
5 ਦਿਨਾਂ ਦੇ ਧਰਨੇ ਜ਼ਿਲ੍ਹਾ ਪੱਧਰਾਂ ਤੇ ਡੀਸੀ ਦਫ਼ਤਰਾਂ ਮੂਹਰੇ ਇੱਕ ਢੰਗ ਨਾਲ ਇਹ ਸਰਕਾਰ ਨੂੰ ਚੇਤਾਵਨੀ ਹੈ, ਲੋਕਾਂ ਨੂੰ ਤਿਆਰ ਕਰਨਾ। ਜੇ ਸਰਕਾਰ ਫੇਰ ਵੀ ਨਹੀਂ ਗੌਰਦੀ ਇਹਨਾਂ ਮੰਗਾਂ ਤੇ, ਖਾਸ ਕਰਕੇ ਜਿਹੜੀਆਂ ਖੇਤੀ ਨੀਤੀ ਨਾਲ ਬੁਨਿਆਦੀ, ਜਿਹਦੇ 'ਚ ਆਪਾਂ ਨਰਮੇ ਵਾਲੀ ਗੱਲ ਵੀ ਕੀਤੀ ਹੈ, ਇਹ ਵੀ ਉਸ ਬੁਨਿਆਦੀ ਨੀਤੀ ਕਰਕੇ ਹੀ ਹੈ। ਸਾਰੇ ਮਸਲੇ ਕਿਸਾਨੀ ਦੇ, ਕਾਰਪੋਰੇਟ ਪੱਖੀ ਨੀਤੀਆਂ, ਹਰੇ ਇਨਕਲਾਬ ਦੀ ਨੀਤੀ ਜਿਹੜੀ ਫੋਰਡ ਫਾਊਂਡੇਸ਼ਨ ਨੇ ਬਣਾ ਕੇ ਭੇਜੀ ਸੀ, ਉਹਨੇ ਇੱਥੋਂ ਤੱਕ ਗੱਲ ਪਹੁੰਚਾਈ ਹੈ। ਉਹਨਾਂ ਨੀਤੀਆਂ ਨੂੰ ਰੱਦ ਕਰਕੇ ਬਦਲ ਕੇ ਨਵੀਂ ਖੇਤੀ ਨੀਤੀ ਕਿਸਾਨ ਪੱਖੀ, ਮਜ਼ਦੂਰ ਪੱਖੀ, ਜਿਹਦੇ 'ਚ ਵੱਧ ਤੋਂ ਵੱਧ ਰੁਜ਼ਗਾਰ ਮਿਲੇ, ਜਿਹੜਾ ਹੱਥੀਂ ਰੁਜ਼ਗਾਰ ਹੈ ਉਹਦੇ ਵਾਲੀਆਂ ਸਨਅਤਾਂ, ਆਹੀ ਪਰਾਲੀ ਨੂੰ ਸਾਂਭਣ ਵਾਸਤੇ ਬਹੁਤ ਸਾਰੀਆਂ ਸਨਅਤਾਂ ਲਾਈਆਂ ਜਾ ਸਕਦੀਆਂ ਪਿੰਡ ਪੱਧਰ 'ਤੇ। ਇਕੱਲੀ ਬਾਇਓਗੈਸ ਨਹੀਂ, ਬਹੁਤ ਕੁਛ ਬਣਦਾ ਪਰਾਲੀ ਤੋਂ, ਇੱਥੋਂ ਤੱਕ ਕਿ ਫਰਸ਼ੀ ਟਾਈਲਾਂ ਤੇ ਹੋਰ ਬਹੁਤ ਕੁਛ ਬਣਦਾ। ਉਹ ਪ੍ਰਬੰਧ ਕਰਨ ਦੀ ਬਜਾਏ ਰੁਜ਼ਗਾਰ ਵੀ ਬਣੂਗਾ, ਪਰਾਲੀ ਦਾ ਪ੍ਰਬੰਧ ਵੀ ਹੋ ਜੂ। ਪਰ ਉੱਧਰ ਨੂੰ ਸੋਚਣ ਦੀ ਬਜਾਏ ਸਰਕਾਰ, ਜਿਵੇਂ ਆਈ ਹੈ ਗੱਲ ਤੁਹਾਡੇ ਵੱਲੋਂ ਵੀ, ਝੋਨੇ ਨੂੰ ਤਾਂ ਉਤਸ਼ਾਹਤ ਕਰ ਰਹੀ ਹੈ, ਪਰਾਲੀ ਦਾ ਕੋਈ ਪ੍ਰਬੰਧ ਨਹੀਂ ਕਰ ਰਹੀ। ਝੋਨੇ ਦਾ ਰਕਬਾ ਵਧੀ ਜਾ ਰਿਹਾ, ਪਰਾਲੀ ਦਾ ਕੋਈ ਪ੍ਰਬੰਧ ਨਹੀਂ, ਤੇ ਉਹਦਾ ਸਾਰਾ ਦੋਸ਼ ਕਿਸਾਨਾਂ ਦੇ ਸਿਰ ਮੜ੍ਹ ਕੇ, ਉਹਨਾਂ 'ਤੇ ਮੁਕੱਦਮੇ ਜੜ ਕੇ, ਉਹਨਾਂ ਨੂੰ ਜੁਰਮਾਨੇ ਜੜ ਕੇ, ਇਹ ਉਹਨਾਂ ਨੂੰ ਜ਼ਮੀਨਾਂ ਖੋਹਣ 'ਤੇ ਸਾਰਾ ਜ਼ੋਰ ਲੱਗਿਆ ਹੈ ਕਿਸਾਨਾਂ ਦੀ ਜ਼ਮੀਨਾਂ। ਇਸ ਕਰਕੇ ਇਹ 5 ਰੋਜ਼ਾ ਧਰਨੇ ਆ ਜਿਹੜੇ ਜ਼ਿਲ੍ਹਾ ਕੇਂਦਰਾਂ 'ਤੇ ਦਿਨੇ ਰਾਤ ਡੀਸੀ ਦਫ਼ਤਰਾਂ ਮੂਹਰੇ, ਇਹ ਸਰਕਾਰ ਨੂੰ ਚੇਤਾਵਨੀ ਹੋਊਗੀ। ਜੇ ਫੇਰ ਵੀ ਇਹਨਾਂ ਮੰਗਾਂ 'ਤੇ ਗੌਰ ਨਹੀਂ ਕਰਦੀ ਸਰਕਾਰ, ਹੱਲ ਨਹੀਂ ਕਰਦੀ ਮਿੱਥੇ ਸਮੇਂ ਦੇ ਵਿੱਚ, ਜਿਹੜਾ ਅਸੀਂ 21 ਜਨਵਰੀ ਤੱਕ ਦਿੱਤਾ ਉਹਨਾਂ ਨੂੰ ਸਮਾਂ, ਤਾਂ 5 ਦਿਨ ਦਾ ਇਹ ਚੱਲੂਗਾ। ਜੇ ਫੇਰ ਵੀ ਨਹੀਂ ਤਾਂ ਉਹ ਮੀਟਿੰਗ ਕਰਕੇ ਅਗਲਾ ਐਕਸ਼ਨ ਹੈ ਜਿਹੜਾ ਹੋਰ ਇਸ ਤੋਂ ਤਿੱਖਾ ਤੇ ਵਿਸ਼ਾਲ, ਉਹ ਐਕਸ਼ਨ ਹੈ ਪੰਜਾਬ ਸਰਕਾਰ ਦੇ ਵਿਰੁੱਧ ਫਰਵਰੀ ਮਹੀਨੇ ਦੇ ਵਿੱਚ ਲਾਜ਼ਮੀ ਕੀਤਾ ਜਾਵੇ।